ਮੌਜੂਦਾ ਦੌਰ 'ਚ ਜ਼ਰੂਰੀ ਹੈ ਕਿ ਗੁਰੂ ਪੰਥ ਦੇ ਅਕੀਦੇ ਨੂੰ ਸਮਰਪਿਤ ਹੋ ਕੇ ਕੌਮੀ ਸੰਘਰਸ਼ ਦੇ ਪੈਂਤੜਿਆਂ ਨੂੰ ਹਰ ਖੇਤਰ ਪੱਧਰ ਦੀ ਲੋੜੀਂਦੀ ਨੀਤੀ ਜੁਗਤ ਨਾਲ ਖੇਡਿਆ ਜਾਵੇ। ਸਾਡਾ ਵਾਹ ਬਹੁਤ ਹੀ ਮਕਾਰ, ਕਾਇਰ, ਫਿਰਕਾ ਪ੍ਰਸਤ ਏਜੰਡੇ ਨੂੰ ਸਿਆਸਤ ਦੀ ਚਾਣਕਿਆ ਨੀਤੀ ਬਣਾ ਕੇ ਸੱਤਾ ਤੇ ਕਬਜ਼ਾ ਕਰਨ ਵਾਲੇ ਹੰਕਾਰੀ ਦੁਸ਼ਮਣ ਨਾਲ ਪਿਆ ਹੋਇਆ ਹੈ। ਇਸ ਲਈ ਜ਼ਰੂਰੀ ਹੋ ਜਾਂਦਾ ਹੈ ਕਿ ਅਸੀਂ ਸਟੇਟ ਦੀ ਸਿਆਸਤ ਦੀਆਂ ਲੂੰਬੜ ਚਾਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਸਟੇਟ ਦੀ ਬੀਪਰ ਸੱਤਾ ਦਾ ਕੇਂਦਰੀਕਰਨ ਕੌਣ ਹੈ? ਉਸ ਦਾ ਢਾਂਚਾ ਹਰ ਖੇਤਰ 'ਚ ਕਿੱਦਾਂ ਕੰਮ ਕਰਦਾ ਹੈ? ਉਸ ਦੇ ਮਕਸੂਦ ਮਨਸੂਬੇ ਕੀ ਹਨ? ਜਦ ਦੁਸ਼ਮਣ ਦੇ ਮਨਸੂਬਿਆਂ ਨੂੰ ਰੋਕਣਾ ਹੋਵੇ ਤਾਂ ਉਸ ਦੀ ਕੂਟਨੀਤੀ ਦੀ ਵਰਤੋਂ 'ਚ ਆਉਣ ਲਈ ਹਾਲਾਤਾਂ ਦੀ ਘਾੜਤ ਘੜਨ ਵਾਲੇ ਹੱਥਾਂ ਤੱਕ ਅੱਪੜਨਾ ਜ਼ਰੂਰੀ ਹੈ। ਬੀਪਰ ਸੱਤਾ ਇੱਕ ਤੈਅ ਪੜਾਅ 'ਚ ਕੰਮ ਨਹੀਂ ਕਰਦੀ। ਉਸ ਦੀ ਨੀਤੀ ਘੜਨ ਤੋਂ ਲੈ ਕੇ ਅਮਲ ਦਰਾਮਦੀਕਰਨ ਤੱਕ ਦੇ ਢਾਂਚਾਗਤ ਪੱਧਰ ਹਨ, ਜਿਨ੍ਹਾਂ ਰਾਹੀਂ ਪੰਜਾਬ 'ਚ ਹਰ ਖੇਤਰ ਦਾ ਵਿਪਰੀਕਰਨ ਕੀਤਾ ਜਾ ਰਿਹਾ ਹੈ। ਸੋ ਜ਼ਰੂਰੀ ਹੈ ਕਿ ਅਸੀਂ ਸੰਗਠਿਤ ਰੂਪ ਦੇ ਹਰ ਖੇਤਰ ਪੱਧਰ 'ਚ ਆਪਣੇ ਆਪਣੇ ਦਾਅਵੇ ਸਿਰਜਣ ਦੀ ਕਰਮ ਭੂਮੀ ਦੀ ਸਹੀ ਚੋਣ ਕਰੀਏ। ਸੰਘਰਸ਼ ਚ ਹਰ ਤਰ੍ਹਾਂ ਦੀ ਰਣਨੀਤੀ ਤਿਆਰ ਕਰਨ ਦਾ ਮਖ਼ਸੂਸ ਮਾਦਾ ਹੋਣਾ ਚਾਹੀਦਾ ਹੈ, ਨਾ ਕਿ ਹਰ ਵੇਲੇ ਇੱਕੋ ਹਾਲਾਤਾਂ ਦੇ ਵਹਿਣ 'ਚ ਵਹਿੰਦੇ ਜਾਣਾ ਚਾਹੀਦਾ ਹੈ। ਭਾਵੇਂ ਸਟੇਟ ਦੇ ਬਿਰਤਾਂਤ ਜਿੰਨਾ ਮਰਜ਼ੀ ਤਾਕਤਵਰ ਹੋਣ ਦੀ ਸੁਰਤ ਖੜ੍ਹੀ ਕਰਨ, ਪਰ ਸਾਡੀ ਚੇਤਨਾ 'ਚ ਸਿਧਾਂਤ ਦੇ ਸੰਕਲਪ ਸਿਰਜਣ ਲਈ ਸਪਸ਼ਟਤਾ, ਸਥਿਰਤਾ, ਸੂਖਮਤਾ, ਸਰਲਤਾ, ਸਹਿਜਤਾ, ਸੰਜਮਤਾ ਦੀ ਰਵਾਦਾਰੀ ਖਤਮ ਨਹੀਂ ਹੋਣੀ ਚਾਹੀਦੀ। ਜੰਗ 'ਚ ਹਰ ਸ਼ਸਤਰ ਦੀ ਆਪਣੀ ਕਲਾ, ਆਪਣੀ ਜੁਗਤ ਤੇ ਆਪਣਾ ਨਾਦ ਹੈ। ਮੌਜੂਦਾ ਦੌਰ 'ਚ ਜ਼ਰੂਰੀ ਹੈ ਕਿ ਗੁਰੂ ਪੰਥ ਦੇ ਅਕੀਦੇ ਨੂੰ ਸਮਰਪਿਤ ਹੋ ਕੇ ਕੌਮੀ ਸੰਘਰਸ਼ ਦੇ ਪੈਂਤੜਿਆਂ ਨੂੰ ਹਰ ਖੇਤਰ ਪੱਧਰ ਦੀ ਲੋੜੀਂਦੀ ਨੀਤੀ ਜੁਗਤ ਨਾਲ ਖੇਡਿਆ ਜਾਵੇ। ਸਾਡਾ ਵਾਹ ਬਹੁਤ ਹੀ ਮਕਾਰ, ਕਾਇਰ, ਫਿਰਕਾ ਪ੍ਰਸਤ ਏਜੰਡੇ ਨੂੰ ਸਿਆਸਤ ਦੀ ਚਾਣਕਿਆ ਨੀਤੀ ਬਣਾ ਕੇ ਸੱਤਾ ਤੇ ਕਬਜ਼ਾ ਕਰਨ ਵਾਲੇ ਹੰਕਾਰੀ ਦੁਸ਼ਮਣ ਨਾਲ ਪਿਆ ਹੋਇਆ ਹੈ। ਇਸ ਲਈ ਜ਼ਰੂਰੀ ਹੋ ਜਾਂਦਾ ਹੈ ਕਿ ਅਸੀਂ ਸਟੇਟ ਦੀ ਸਿਆਸਤ ਦੀਆਂ ਲੂੰਬੜ ਚਾਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਸਟੇਟ ਦੀ ਬੀਪਰ ਸੱਤਾ ਦਾ ਕੇਂਦਰੀਕਰਨ ਕੌਣ ਹੈ? ਉਸ ਦਾ ਢਾਂਚਾ ਹਰ ਖੇਤਰ 'ਚ ਕਿੱਦਾਂ ਕੰਮ ਕਰਦਾ ਹੈ? ਉਸ ਦੇ ਮਕਸੂਦ ਮਨਸੂਬੇ ਕੀ ਹਨ? ਜਦ ਦੁਸ਼ਮਣ ਦੇ ਮਨਸੂਬਿਆਂ ਨੂੰ ਰੋਕਣਾ ਹੋਵੇ ਤਾਂ ਉਸ ਦੀ ਕੂਟਨੀਤੀ ਦੀ ਵਰਤੋਂ 'ਚ ਆਉਣ ਲਈ ਹਾਲਾਤਾਂ ਦੀ ਘਾੜਤ ਘੜਨ ਵਾਲੇ ਹੱਥਾਂ ਤੱਕ ਅੱਪੜਨਾ ਜ਼ਰੂਰੀ ਹੈ। ਬੀਪਰ ਸੱਤਾ ਇੱਕ ਤੈਅ ਪੜਾਅ 'ਚ ਕੰਮ ਨਹੀਂ ਕਰਦੀ। ਉਸ ਦੀ ਨੀਤੀ ਘੜਨ ਤੋਂ ਲੈ ਕੇ ਅਮਲ ਦਰਾਮਦੀਕਰਨ ਤੱਕ ਦੇ ਢਾਂਚਾਗਤ ਪੱਧਰ ਹਨ, ਜਿਨ੍ਹਾਂ ਰਾਹੀਂ ਪੰਜਾਬ 'ਚ ਹਰ ਖੇਤਰ ਦਾ ਵਿਪਰੀਕਰਨ ਕੀਤਾ ਜਾ ਰਿਹਾ ਹੈ। ਸੋ ਜ਼ਰੂਰੀ ਹੈ ਕਿ ਅਸੀਂ ਸੰਗਠਿਤ ਰੂਪ ਦੇ ਹਰ ਖੇਤਰ ਪੱਧਰ 'ਚ ਆਪਣੇ ਆਪਣੇ ਦਾਅਵੇ ਸਿਰਜਣ ਦੀ ਕਰਮ ਭੂਮੀ ਦੀ ਸਹੀ ਚੋਣ ਕਰੀਏ। ਸੰਘਰਸ਼ 'ਚ ਹਰ ਤਰ੍ਹਾਂ ਦੀ ਰਣਨੀਤੀ ਤਿਆਰ ਕਰਨ ਦਾ ਮਖ਼ਸੂਸ ਮਾਦਾ ਹੋਣਾ ਚਾਹੀਦਾ ਹੈ, ਨਾ ਕਿ ਹਰ ਵੇਲੇ ਇੱਕੋ ਹਾਲਾਤਾਂ ਦੇ ਵਹਿਣ 'ਚ ਵਹਿੰਦੇ ਜਾਣਾ ਚਾਹੀਦਾ ਹੈ। ਭਾਵੇਂ ਸਟੇਟ ਦੇ ਬਿਰਤਾਂਤ ਜਿੰਨਾ ਮਰਜ਼ੀ ਤਾਕਤਵਰ ਹੋਣ ਦੀ ਸੁਰਤ ਖੜ੍ਹੀ ਕਰਨ, ਪਰ ਸਾਡੀ ਚੇਤਨਾ 'ਚ ਸਿਧਾਂਤ ਦੇ ਸੰਕਲਪ ਸਿਰਜਣ ਲਈ ਸਪਸ਼ਟਤਾ, ਸਥਿਰਤਾ, ਸੂਖਮਤਾ, ਸਰਲਤਾ, ਸਹਿਜਤਾ, ਸੰਜਮਤਾ ਦੀ ਰਵਾਦਾਰੀ ਖਤਮ ਨਹੀਂ ਹੋਣੀ ਚਾਹੀਦੀ। ਜੰਗ 'ਚ ਹਰ ਸ਼ਸਤਰ ਦੀ ਆਪਣੀ ਕਲਾ, ਆਪਣੀ ਜੁਗਤ ਤੇ ਆਪਣਾ ਨਾਦ ਹੈ।